ਬੀਬੀਸੀ International Radio ਤੇ ਦਰਸ਼ਕਾਂ ਦਾ ਸਵਾਗਤ ਹੈ। ਖਬਰ ਪਿੰਡ Pharala ਥਾਣਾ ਬਹਿਰਾਮ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਲਾੜਾ ਚੋਰੀ ਛੁਪੇ ਦੂਜਾ ਵਿਆਹ ਕਰਾ ਰਿਹਾ ਸੀ, ਜਿਸ ਦੀ ਭਿਣਕ ਉਸ ਦੀ ਪਹਿਲੀ ਪਤਨੀ ਨੂੰ ਲੱਗੀ। ਫਿਰ ਕੀ, ਪਤਨੀ ਨੇ ਆਓ ਦੇਖਿਆ ਨਾ ਤਾਂ ਉਹ ਪਹੁੰਚ ਗਈ ਚੰਡੀ ਦਾ ਰੂਪ ਧਾਰ ਕਰਕੇ ਪਰਿਵਾਰਕ ਮੈਂਬਰਾਂ ਤੇ ਪੁਲਿਸ ਸਮੇਤ ਪਿੰਡ Pharala ਵਿਖੇ, ਜਿੱਥੇ ਮਾ- ਲਾੜਾ ਗਾਨੇ ਬੰਨ੍ਹ ਕੇ ਗਲ ਵਿੱਚ ਨੋਟਾਂ ਦਾ ਹਾਰ ਪਾ ਕੇ ਦੂਜੀ ਵਾਰ ਸੁਹਾਗਰਾਤ ਮਨਾਉਣ ਦੇ ਅਜੇ ਸੁਪਨੇ ਸਜਾ ਹੀ ਰਿਹਾ ਸੀ, ਪਹਿਲੀ ਪਤਨੀ ਨੇ ਧਾਵਾ ਬੋਲ ਦਿੱਤਾ। ਦੂਜੀ ਵਾਰ ਸੁਹਾਗਰਾਤ ਮਨਾਉਣ ਦੇ ਸੁਪਨੇ ਦੇਖ ਰਹੇ ਦੇਖ ਰਹੇ ਮਾਡਰਨ ਲਾੜੇ ਦੀ ਕਰਤੀ ਗਿੱਦੜ ਕੁੱਟ। ਲਾੜੇ ਦੇ ਨਾਲ ਆਏ ਬਰਾਤੀ ਹੰਗਾਮੇ ਦੀ ਭਿਣਕ ਲੱਗਦਿਆਂ ਹੀ ਨੌ ਦੋ ਗਿਆਰਾਂ ਹੋ ਨਿਕਲੇ। ਪਹਿਲੇ ਵਿਆਹ ਦੀ ਪਤਨੀ ਦੇ ਹੱਥ ਆ ਗਿਆ ਲਾੜਾ। ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਲਾੜੇ ਦੇ ਗਾਨੇ ਬੰਨੇ ਹੋਏ ਸਨ ਤੇ ਵਿਆਹ ਵਾਲਾ ਰੁਪਈਆਂ ਦਾ ਹਾਰ ਵੀ ਪਾਇਆ ਹੋਇਆ ਸੀਗਾ। ਉਸ ਤੋਂ ਬਾਅਦ ਪਹਿਲੀ ਘਰਵਾਲੀ ਨੇ ਉਸ ਦਾ ਕੀ ਹਾਲ ਕੀਤਾ, ਤਸਵੀਰਾਂ ਤੁਸੀਂ ਆਪ ਹੀ ਦੇਖ ਲੈਣੀਆਂ। ਆਟੇ ਨੂੰ ਪਲੇਠਣ ਦਾ ਮਤਲਬ ਤੁਸੀਂ ਸਮਝ ਹੀ ਗਏ ਹੋਵੋਗੇ। ਪਹਿਲੀ ਪਤਨੀ ਦੇ ਨਾਲ ਆਏ ਪਰਿਵਾਰਕ ਮੈਂਬਰਾਂ ਦੇ ਹੱਥ ਲੱਗੀ ਲਾੜੇ ਦੀ ਮਾਤਾ। ਤਸਵੀਰਾਂ ਤੁਸੀਂ ਆਪ ਹੀ ਦੇਖ ਲਓ ਮਾਤਾ ਨਾਲ ਕੀ ਬੀਤੀ। ਮਾਮਲਾ ਥਾਣਾ ਬਹਿਰਾਮ ਪਹੁੰਚਿਆ ਤਾਂ ਐਸਐਚਓ ਰਜੀਵ ਸ਼ਰਮਾ ਨੇ ਦੱਸਿਆ ਕਿ ਪਿੰਡ ਖੋਤੜਾ ਤੋਂ ਗੁਰਬ- ਗੁਰਬਖਸ਼ ਕੌਰ ਨੇ ਮਾਮਲਾ ਦਰਜ ਕਰਾਇਆ ਕਿ ਉਸ ਦਾ ਪਤੀ ਮੇਰੇ ਜਿਉਂਦੇ ਜੀ ਦੂਜਾ ਵਿਆਹ ਕਰਵਾ ਰਿਹਾ ਹੈ। ਐਸਐਚਓ ਰਜੀਵ ਸ਼ਰਮਾ ਨੇ ਦੱਸਿਆ ਮਾਡਰਨ ਲਾੜਾ ਤੇ ਉਸ ਦੀ ਮਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਬਹਿਰਾਮ ਤੋਂ ਆਰਡੀ ਰਾਮਾ ਦੀ ਰਿਪੋਰਟ। ਮਸਾਲੇਦਾਰ ਖਬਰਾਂ ਦੇਖਣ ਲਈ ਸਾਡਾ YouTube channel B B C International Radio subscribe ਜ਼ਰੂਰ ਕਰ ਲੈਣਾ ਜੀ।
ਆਹ ਦੇਖੋ ਜੀ ਬੰਦਾ, ਘਰ ਵਾਲੀ ਘਰੇ ਆ, ਘਰ ਵਾਲੀ ਇੱਕ ਘਰੇ ਆ ਤੇ ਇੱਥੇ ਵਿਆਹ ਕਰਾਉਣ ਲੱਗਾ।
ਘਰ ਛੱਡੀ ਆ, ਛੱਡੀ ਤੂੰ ਛੱਡ ਦੇ।
ਉਹ ਬਸ ਬਸ, ਓਏ ਨਹੀਂ।
ਵਧੀਆ ਹੋਇਆ, ਵਧੀਆ ਹੋਇਆ, ਵਧੀਆ ਹੋਇਆ। ਕੁੜੀ ਨੂੰ ਨਹੀਂ ਬਾਹਰ ਕੱਢ ਦੇ। ਦੇਖ, ਉਹ ਕੁੜੀ ਉਹ ਆਪਣੇ ਨਾਲ ਆ, ਉਹ ਆਪਣੇ ਨਾਲ ਹੀ ਆ। ਨਹੀਂ, ਕੁੜੀ ਨੂੰ ਪਤਾ ਸਾਰਾ, ਕੁੜੀ ਨੂੰ ਪਤਾ, ਪਤਾ ਕੁੜੀ ਨੂੰ ਪਤਾ ਸੀਗਾ ਸਾਰਾ, ਕੁੜੀ ਨੂੰ ਪਤਾ ਸੀ। ਕਿਉਂ ਨਹੀਂ ਉਹ ਨਾਲ ਆ ਸੀ, ਉਹ ਨਾਲ ਰੱਖਣੇ ਆ, ਉਹ ਨਾਲ ਰੱਖਣੇ ਆ। ਕੋਈ ਗੱਲ ਨਹੀਂ।
ਮਮਤਾ, ਬਥੇਰੀ ਵੀਡੀਓ ਬਣ ਗਈ, ਚੁੱਪ ਕਰ ਜਾ।
ਕੋਈ ਗੱਲ ਨਹੀਂ, ਭੇਜਣੀ ਤਾਂ ਹੈਗੀ ਆ, ਮੈਂ ਬਾਹਰ ਤਾਂ ਭੇਜਣੀ ਆ।
ਮੇਰੇ ਤੋਂ ਹੈਗੀ, ਮੈਂ ਤੈਨੂੰ ਸੈਂਡ ਕਰਦਾ ਆ, ਉਹ ਵਾਲੀ ਭੇਜੀ।
ਉਹ ਦੇਖੋ ਲੋਕੋ, ਦੇਖੋ ਜਿੱਤਰਾ ਜਲੂਸ ਨਿਕਲਦਾ, ਉਹ ਦੇਖੋ।
ਤੁਸੀਂ ਕਿੱਦਾਂ ਉਹ ਤੇਰੀ
ਕੁਛ ਨਹੀਂ ਕਹਿਣਾ, ਕਿਸੇ ਨੇ ਨਹੀਂ ਕੁਛ ਕਹਿਣਾ। ਮਮਤਾ।
ਮਮਤਾ ਨੂੰ ਪਰੇ ਕਰ।
ਇੱਧਰ ਇੱਧਰ ਮਮਤਾ।
ਵੇ ਮੇਰੀਆਂ ਭਰਜਾਈਆਂ ਘਰ ਇਹ ਮੈਨੂੰ ਜਾਣਦੇ ਕੁੜੀ ਚੰਗੀ ਤਰ੍ਹਾਂ, ਫੇ ਸ਼ਰਮ ਤੂੰ ਕਰ ਲੈਂਦੀ। ਜਾਣਦੀ ਇਹਨੂੰ।
ਉਹ ਕਰਾਂਗੇ ਜਨ। ਆ ਜਾ, ਆ ਜਾ।
ਮੋਟਰਸਾਈਕਲ ਦੇ ਮਗਰੇ ਚੱਲੋ ਇਹਨਾਂ ਦੇ। ਮੈਡਮ ਨੂੰ ਕਹੋ ਇੱਕ ਮੈਂ ਇੱਕ ਜਿਹੜੀ ਹੋਰ ਰਹਿ ਗਈ।
ਆਇਆ ਤੂੰ ਸਾਡੇ ਨਾਲ ਆ ਜਾ, ਕੋਈ ਨੀ ਕੋਈ ਨੀ।
ਅੰਦਰ ਆ ਉਹਨਾਂ ਦੇ ਉੱਥੇ ਲੁਕੀਓ ਆ।
ਆਟੋ ਚ ਆਏ।
ਰੁਕ ਜਾ, ਰੁਕ ਜਾ, ਜਾਓ ਜਾਂਦੇ ਆ। ਵਾਹ ਸਾਰੇ ਇੱਕ ਲੇਡੀਜ਼ ਹੋਰ ਆ।
ਸਰ।
ਥੋੜਾ ਜਿਹਾ ਕਰਕੇ ਆਵਾਂ।